ਚਰਨ ਕਮਲਾਂ 'ਚ ਅਰਦਾਸ ਬੇਨਤੀ ਆਪ ਜੀ ਦੇ ਮਹਾਂਵਾਕਾਂ ਅਨੁਸਾਰ ਤੁਸੀਂ ਆਪ ਜੀ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੰਤਰਜਾਮੀ ਪਿਤਾ ਜੀ, ਅੱਜ ਆਪ ਜੀ ਦੀ ਬਖਸ਼ਿਸ਼, ਆਪ ਜੀ ਦੀ ਰਹਿਮਤ, ਆਪ ਜੀ ਦੇ ਮਿਹਰ ਸਦਕਾ, ਆਪ ਜੀ ਦੇ ਉਪਰਾਲੇ ਨਾਲ ਜੋ ਰੱਖੜ ਪੁੰਨਿਆ ਵਾਲੇ ਦਿਹਾੜੇ ਵਾਲੇ ਦਿਨ ਜੋ ਬਾਬਾ ਜੀ ਆਪ ਜੀ ਦੀ ਬਖਸ਼ਿਸ਼ ਨਾਲ ਜੋ ਬਾਬਾ ਜੀ ਆਪ ਜੀ ਦੀ ਬਣਾਈ ਹੋਈ ਕਲੱਬ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਵੱਲੋਂ ਜੋ ਬਾਬਾ ਜੀ ਹਰ ਹਰ ਬਾਬਾ ਜੀ ਇਸ ਦਿਨ ਵਾਲੇ ਦਿਨ, ਬਾਬਾ ਜੀ ਰੱਖੜ ਪੁੰਨਿਆ ਵਾਲੇ ਦਿਨ ਜੋ ਬਾਬਾ ਜੀ ਝੰਡਾ ਲਗਾਉਣ ਦੀ ਰਸਮ ਕੀਤੀ ਜਾਂਦੀ ਹੈ, ਆਪ ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖ ਕੇ ਬਾਬਾ ਜੀ ਇਹ ਰਸਮ ਰਸਮ ਦੀ ਆਪ ਇਜਾਜ਼ਤ ਦੇਣੀ ਔਰ ਸਾਰੇ ਕਾਰਜ ਆਪ ਅੰਗ ਸੰਗ ਹੋ ਕੇ ਸੰਪੂਰਨ ਕਰਨੇ। ਸੋਹਣੀ ਰਾਮਲੀਲਾ ਲਵਾ ਕੇ ਔਰ ਬਾਬਾ ਜੀ ਮਿਹਰ ਭਰਿਆ ਹੱਥ ਰੱਖ ਕੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀਆਂ ਨੂੰ ਬਾਬਾ ਜੀ ਉਸ ਦੇ ਬਾਰੇ ਦੱਸਣ ਦੀ ਜੋ ਆਪ ਬੱਚਿਆਂ ਨੂੰ ਤਾਕਤ ਬਖਸ਼ਿਸ਼ ਕਰਨੀ, ਕਿਰਪਾ ਕਰਨੀ, ਮਿਹਰ ਭਰਿਆ ਹੱਥ ਰੱਖ ਕੇ ਸਾਰੇ ਕਾਰਜ ਆਪ ਸੰਪੂਰਨ ਕਰਨੇ, ਮਿਹਰ ਭਰਿਆ ਹੱਥ ਰੱਖ ਕੇ ਅੰਗ ਸੰਗ ਸਹਾਈ ਹੋ ਕੇ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਨੂੰ ਹਮੇਸ਼ਾ ਤਰੱਕੀਆਂ ਬਖਸ਼ਿਸ਼ ਕਰਕੇ ਨਿਹਾਲੋਂ ਨਿਹਾਲ ਕਰਨਾ, ਕਲੱਬ ਤੇ ਮਿਹਰ ਭਰਿਆ ਹੱਥ ਰੱਖਣਾ ਔਰ ਬਾਬਾ ਜੀ ਸਾਰੇ ਕਾਰਜ ਆਪ ਅੰਗ ਸੰਗ ਹੋ ਕੇ ਸੰਪੂਰਨ ਕਰਨੇ, ਸਮੂਹ ਪਰਿਵਾਰਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਦਮ ਕਦਮ ਲੈ ਕੇ ਚਲਾਉਣਾ, ਆਪ ਜੀ ਦਾ ਓਟ ਆਸਰਾ ਲਿਆ, ਆਪ ਕਿਰਪਾ ਕਰਨੀ, ਅੰਗ ਸੰਗ ਹੋ ਕੇ ਬਾਬਾ ਜੀ ਸਾਰੇ ਕਾਰਜ ਸੰਪੂਰਨ ਕਰਨੇ ਔਰ ਸਮੂਹ ਪਰਿਵਾਰਾਂ ਦੇ ਗ੍ਰਹਿ ਵਿਖੇ ਕਿਰਪਾ ਕਰਨੀ। ਇਸੇ ਹੀ ਤਰ੍ਹਾਂ ਗੁਰਬਾਣੀ ਦਾ ਪ੍ਰਵਾਹ ਹਮੇਸ਼ਾ ਚੱਲਦਾ ਰਹੇ, ਲੋਹ ਲੰਗਰ ਤਪਦੇ ਰਹਿਣ, ਸਾਧ ਸੰਗਤ ਛਕਦੀ ਰਹੇ, ਭੰਡਾਰੇ ਭਰਪੂਰ ਰੱਖਣੇ, ਰਸਤਾਂ ਦਰਗਾਹ ਚ ਭੇਜਣੀਆਂ। ਗੁਰੂ ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ।
ਬੋਲੇ ਸੋ ਨਿਹਾਲ।
ਹੋ ਗਈ।
ਫੋਟੋ ਖਿੱਚ, ਫੋਟੋ ਖਿੱਚ ਲੈ ਫੋਟੋ।
ਇਸ ਵੇਲੇ ਜੀ ਝੰਡਾ ਚੜਾਉਣ ਦੀ ਰਸਮ ਅਦਾ ਕੀਤੀ ਜਾਏਗੀ ਤੇ ਅੱਜ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਅੱਜ ਝੰਡਾ ਚੜਾਉਣ ਜਾ ਰਹੀ ਹੈ ਰੱਖੜੀ ਵਾਲੇ ਦਿਨ ਤੇ ਬਾਬਾ ਜੀ ਮੌਜੂਦ ਨੇ। ਬਾਬਾ ਜੀ ਨੇ ਅਰਦਾਸ ਕੀਤੀ ਹੈ। ਹਾਂਜੀ ਡਾਇਮੰਡ ਜੀ।
ਅੱਜ ਜੋ ਕਿ ਕਈ ਸਾਲਾਂ ਤੋਂ ਬੇਦੀ ਲਾਲ ਚੰਦ ਮੈਮੋਰੀਅਲ ਕਲੱਬ ਸ੍ਰੀ ਚੋਲਾ ਸਾਹਿਬ ਦੇ ਖੁੱਲੇ ਮੈਦਾਨ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਝੰਡੇ ਦੀ ਰਸਮ ਰਕਸ਼ਾ ਬੰਧਨ ਵਾਲੇ ਦਿਨ ਕੀਤੀ ਜਾਂਦੀ ਹੈ।
ਇਹ ਜੋ ਰਾਮਲੀਲਾ ਹੋ ਰਹੀ ਹੈ, ਤੁਸੀਂ ਜਾਣਦੇ ਹੋ ਕਿ ਅੱਜ ਦਾ ਜੋ ਮਾਹੌਲ ਹੈ, ਜੋ ਚੱਲ ਰਿਹਾ ਹੈ, ਬੜਾ ਭਿਆਨਕ ਹੈ, ਪਰ ਅਸੀਂ ਪ੍ਰਭੂ ਰਾਮ ਦੀ ਕਿਰਪਾ ਦੇ ਨਾਲ, ਪ੍ਰਭੂ ਰਾਮ ਦੀ ਤਾਕਤ ਦੇ ਨਾਲ ਔਰ ਪ੍ਰਸ਼ਾਸਨ ਦੀ ਤਾਕਤ ਦੇ ਨਾਲ ਇਹ ਕਦਮ ਚੁੱਕ ਰਹੇ ਹਾਂ। ਮੈਂ ਇਲਾਕਾ ਨਿਵਾਸੀਆਂ ਤੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਕਰਾਂਗਾ ਕਿ ਸਾਡਾ ਜੋ ਅਸੀਂ ਇਹ ਕਦਮ ਚੁੱਕ ਰਹੇ ਹਾਂ, ਸਾਡਾ ਦਿਲ ਦੀ ਗਹਿਰਾਈਆਂ ਦੇ ਨਾਲ, ਆਪਣੀ ਸੱਚੀ ਆਤਮਾ ਦੇ ਨਾਲ ਦਿਲੋਂ ਸਾਡਾ ਸਾਥ ਦੇਣ, ਤਾਂ ਕਿ ਜੋ ਅਸੀਂ ਪ੍ਰਭੂ ਰਾਮ ਦੇ ਲੀਲਾ ਵਿਖਾਉਣ ਜਾ ਰਹੇ ਹਾਂ ਕਿ ਜੋ ਕਿ ਇਹ ਚੰਗੀ ਲੱਗੇ ਲੋਕਾਂ ਨੂੰ, ਲੋਕ ਜੋ ਆਉਣ ਵਾਲੇ ਬੱਚੇ ਆ, ਉਹਨਾਂ ਨੂੰ ਪਤਾ ਲੱਗ ਸਕੇ ਕਿ ਸ਼੍ਰੀ ਰਾਮਚੰਦਰ ਜੀ ਨੇ ਧਰਤੀ ਤੇ ਆ ਕੇ ਕੀ ਕੀਤਾ ਔਰ ਉਹਨਾਂ ਨੇ ਭਰਾਵਾਂ ਭਰਾਵਾਂ ਦਾ ਰਿਸ਼ਤਾ ਕੀ ਸੀ, ਪਤੀ ਪਤਨੀ ਦਾ ਰਿਸ਼ਤਾ ਕੀ ਸੀ ਔਰ ਬਲੀ ਔਰ ਨੇਕੀ ਦੀ ਕੀ ਗੱਲ ਸੀ। ਇਹ ਸਾਰੇ ਵਿਚਾਰ ਜਿਹੜੇ ਆ।